ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ G N T Bargari. Tractor ਨੂੰ ਬਿਨਾਂ ਚਲਾਏ, ਬਿਨਾਂ ਤੁਸੀਂ ਉਹਨੂੰ ਟੈਸਟ ਡਰਾਈਵ ਕੀਤੇ ਬਿਨਾਂ ਤੁਸੀਂ ਉਸ ਟਰੈਕਟਰ ਦਾ ਦੱਸ ਸਕਦੇ ਹੋ ਵੀ ਇਹ ਘੰਟੇ ਦਾ ਡੀਜ਼ਲ ਇੰਨਾ ਖਾਊਗਾ। ਪੀਟੀਓ ਪਾਵਰ ਕਿਲੋਵਾਟ ਦੇ ਵਿੱਚ ਤੇ S F C ਜੀ ਕਿਲੋਵਾਟ ਪ੍ਰਤੀ ਘੰਟਾ ਇਹ ਕੀ ਲਿਖਿਆ ਹੁੰਦਾ, ਤੇ S F C ਲਿਖੀ ਹੁੰਦੀ ਹੈ ਨੌਂ ਸੌ ਤਰੇਹਠ ਟਰੈਕਟਰ ਦੀ ਦੋ ਸੌ ਸੱਤਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ G N T Bargari ਤੇ। ਉਮੀਦ ਕਰਦੇ ਹਾਂ ਆਪਣੇ ਭਰਾ ਸਾਰੇ ਠੀਕ ਹੋਣਗੇ। ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਇਨਫੋਰਮੇਸ਼ਨ ਵਾਲੀ ਵੀਡੀਓ ਦੱਸ ਰਹੇ ਹਾਂ ਤੇ ਵੀਡੀਓ ਤੇ ਗੱਲ ਕਰ ਰਹੇ ਹਾਂ। ਇਹ ਜਿਹੜੀ ਇਨਫੋਰਮੇਸ਼ਨ ਦੇ ਰਹੇ ਹਾਂ ਤੁਹਾਨੂੰ, ਇਹ ਤੁਹਾਡੇ ਲਈ ਬਹੁਤ ਲਾਹੇਵੰਦ ਆ ਤੇ ਬਹੁਤ ਜਾਣਕਾਰੀ ਵਾਲੀ ਵੀਡੀਓ ਸੱਜਣੋ। ਇਸ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਆਪਾਂ ਇੱਕ ਸਪੈਸ਼ਲ ਫਾਰਮੂਲੇ ਦੇ ਉੱਪਰ, ਜਿਹੜਾ ਕਿ ਹਰ ਟਰੈਕਟਰ ਦੇ ਉੱਪਰ ਲਿਖਿਆ ਹੁੰਦਾ ਗਾ। ਕਹਿਣ ਦਾ ਮਤਲਬ ਮੇਰਾ, ਜਦੋਂ ਤੁਸੀਂ ਟਰੈਕਟਰ ਲੈਣ ਜਾਂਦੇ ਹੋ ਆਪਣੀ ਕੰਪਨੀ ਦੇ ਵਿੱਚੋਂ, ਚਾਹੇ ਨਵਾਂ ਲਵੋ ਚਾਹੇ ਮੰਡੀ ਦੇ ਉੱਪਰ ਪੁਰਾਣਾ ਲਵੋ, ਤਾਂ ਟਰੈਕਟਰ ਨੂੰ ਬਿਨਾਂ ਚਲਾਏ, ਬਿਨਾਂ ਤੁਸੀਂ ਉਹਨੂੰ ਟੈਸਟ ਡਰਾਈਵ ਕੀਤੇ ਬਿਨਾਂ ਤੁਸੀਂ ਉਸ ਟਰੈਕਟਰ ਦਾ ਦੱਸ ਸਕਦੇ ਹੋ ਵੀ ਇਹ ਘੰਟੇ ਦਾ ਡੀਜ਼ਲ ਇੰਨਾ ਖਾਊਗਾ ਬਈ। ਕਈ ਭਰਾ ਤਾਂ ਦੇਖੋ ਆਪਣਾ ਚਲਾ ਕੇ, ਆਪਣੇ ਜੱਟ ਸੌਦੇ ਦੇ ਵਿੱਚ ਤਾਂ ਚਲਾ ਕੇ ਹੀ ਪਤਾ ਲੱਗਦਾ ਟਰੈਕਟਰ ਕਿੰਨਾ ਖਾਂਦਾ, ਪਰ ਲੇਕਿਨ ਤੁਹਾਨੂੰ ਇਸ ਚੀਜ਼ ਦਾ ਵੀ ਅੰਦਾਜ਼ਾ ਹੋਣਾ ਚਾਹੀਦਾ ਵੀ ਸਾਡਾ ਟਰੈਕਟਰ ਅੰਦਾਜ਼ਾ ਜਾਂ ਇੱਥੇ ਜੇ ਤੇਲ ਖਾਊਗਾ, ਜਿੱਦਾਂ ਕੰਪਨੀ ਸਾਨੂੰ ਦੱਸਦੀ ਆ। ਇਹ ਜਿਹੜਾ ਫਾਰਮੂਲਾ ਦੱਸ ਰਿਹਾ ਤੁਹਾਨੂੰ, ਬਿਨਾਂ ਮੋਡੀਫਾਈ ਕੀਤੇ ਟਰੈਕਟਰ ਦਾ ਕੰਪਨੀ ਦਾ ਦੱਸ ਰਿਹਾ, ਜਿੱਦਾਂ ਏਜੰਸੀ ਚੋਂ ਟਰੈਕਟਰ ਆਂਦਾਗਾ। ਫੋਰ ਐਗਜ਼ਾਮਪਲ ਦੇ ਲਈ ਇੱਕ ਮੇਰੇ ਕੋਲ ਪਲੇਟ ਆ ਸਵਰਾਜ ਟਰੈਕਟਰ ਦੀ, ਆ ਤੁਸੀਂ ਦੇਖ ਸਕਦੇ ਹੋ ਅੱਠ ਸੌ ਪਚਵੰਜਾ ਦੀ। ਆ ਦਿਖਾਓ ਰੇ, ਇਹ ਅੱਠ ਸੌ ਪਚਵੰਜਾ, ਨੌਂ ਸੌ ਤਰੇਹਠ ਸਾਰੇ ਟਰੈਕਟਰਾਂ 'ਚ ਮਾਡਲ ਚ ਹੁੰਦੀ ਆ। ਤੁਸੀਂ ਦੇਖੋ, ਪਹਿਲਾਂ ਤਾਂ ਲਿਖਿਆ ਹੁੰਦਾ model number, engine number, chassis number। ਇੱਥੇ ਲਿਖੇ ਹੁੰਦੇ ਮੈਕਸਿਮਮ ਪੀਟੀਓ ਪਾਵਰ ਕਿਲੋਵਾਟ ਦੇ ਵਿੱਚ ਤੇ S F C ਜੀ ਕਿਲੋਵਾਟ ਪ੍ਰਤੀ ਘੰਟਾ ਇਹ ਕੀ ਲਿਖਿਆ ਹੁੰਦਾ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਗੱਲ ਕਰੂੰਗਾ ਆ ਦੋਨਾਂ ਚੀਜ਼ਾਂ ਬਾਰੇ। ਮੇਨ ਜਿਹੜੀ ਵੀਡੀਓ ਬਣੀ ਆਪਣੀ, ਇਹ ਬਣੀ ਆ S F C ਤੇ, ਸਪੈਸੀਫਿਕ ਫਿਊਲ ਕੰਜ਼ੰਪਸ਼ਨ, ਜਿਹਦਾ ਪੂਰਾ ਨਾਮ ਆ ਸਪੈਸੀਫਿਕ ਫਿਊਲ ਕੰਜ਼ੰਪਸ਼ਨ। ਠੀਕ ਆ ਜੀ। ਫੋਰ ਐਗਜ਼ਾਮਪਲ ਦੇ ਤੌਰ ਤੇ ਆਪਾਂ ਗੱਲ ਕਰਦੇ ਆ ਨੌਂ ਸੌ ਤਰੇਹਠ ਟਰੈਕਟਰ ਦੀ। ਆ ਜਿਵੇਂ ਮੰਨ ਲਓ ਆਪਣੀ ਨੌਂ ਸੌ ਤਰੇਹਠ ਟਰੈਕਟਰ ਦੀ ਨੰਬਰ ਪਲੇਟ ਆ, ਇਹਦੇ ਵਿੱਚ ਇੱਥੇ ਤੁਸੀਂ ਲਿਖਿਆ ਦੇਖਿਆ ਨਾ ਪੀਟੀਓ ਪਾਵਰ ਦੇ ਉੱਪਰ ਅਠੱਤੀ ਪੁਆਇੰਟ ਪੰਜ ਦੇ ਕਰੀਬ, ਤੇ ਜਿਹੜੀ S F C ਲਿਖਿਆ ਹੁੰਦਾ ਦੋ ਸੌ ਸੱਤਰ ਦੇ ਕਰੀਬ ਲਿਖਿਆ ਹੁੰਦਾ ਤੁਹਾਡਾ। ਇਹ ਜਿਹੜੀ ਵੈਲਿਊ ਲਿਖੀ ਹੁੰਦੀ ਆ, ਇਹ ਲਿਖੀ ਹੁੰਦੀ ਆ ਕਿਲੋਵਾਟ ਦੇ ਵਿੱਚ।
ਇਹ ਕਿਲੋਵਾਟ ਦੇ ਵਿੱਚ ਲਿਖੀ ਹੁੰਦੀ ਹੈ ਮਿੱਤਰੋ। ਹੁਣ ਮੈਂ ਤੁਹਾਨੂੰ ਡਾਇਗਰਾਮ ਇੱਕ ਕਾਪੀ 'ਤੇ ਬਣਾਈ ਹੋਈ ਆ, ਤੁਹਾਨੂੰ ਉਹ ਤੇ ਸਮਝਾਉਣ ਦੀ ਕੋਸ਼ਿਸ਼ ਕਰਦਾਂਗਾ। ਠੀਕ ਹੈ ਜੀ, ਉਹਦੇ ਤੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾਂਗਾ ਵੀ ਕੀ ਗੱਲਬਾਤ ਆ। ਕਿਉਂਕਿ ਸੱਜਣੋ, ਜਦੋਂ ਤੁਸੀਂ ਨਵਾਂ ਟਰੈਕਟਰ ਜਾਂ ਪੁਰਾਣਾ ਲੈਣ ਜਾਂਦੇ ਹੋ ਤਾਂ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਟਰੈਕਟਰ ਸਾਡਾ ਕਿੰਨਾ ਡੀਜ਼ਲ ਖਾਵੇ। ਹੁਣ ਮੈਂ ਤੁਹਾਨੂੰ ਦੱਸਦਾ, ਸਵਰਾਜ ਟਰੈਕਟਰ ਦੀ ਗੱਲ ਕਰਦਾ ਇਸ ਵੀਡੀਓ ਦੇ ਵਿੱਚ ਨੌ ਸੌ ਤਰੇਹਠ ਦੀ। ਕੁਝ ਮੈਂ ਆਪਣਾ ਕਾਪੀ ਦੇ ਉੱਪਰ ਲਿਖ ਕੇ ਰੱਖਿਆ ਹੋਇਆ ਆਲਰੇਡੀ ਸਮਝਾਉਣ ਦੀ ਖਾਤਰ ਤੁਹਾਨੂੰ। ਬਾਕੀ ਮੇਰੇ ਕੋਲ ਕੈਲਕੂਲੇਟਰ ਵੀ ਆ ਮੋਬਾਈਲ, ਠੀਕ ਆ, ਇਹਦੇ ਵਿੱਚ ਵੀ ਤੁਹਾਨੂੰ ਸਮਝਾਉਂਗਾ ਸਾਰਾ ਕੈਲਕੂਲੇਸ਼ਨ ਕਰਕੇ। ਠੀਕ ਆ ਜੀ, ਇਹਦੇ ਵਿੱਚ ਵੀ ਮੈਂ ਕੈਲਕੂਲੇਸ਼ਨ ਕਰਕੇ ਤੁਹਾਨੂੰ ਸਮਝਾਉਂਗਾ ਵੀ ਕਿੰਨੀ ਪਾਵਰ ਨਿਕਲਦੀ ਆ, ਕੀ ਗੱਲਬਾਤ ਆ। ਆਓ ਕਰੋ ਕੈਮਰਾ ਨੇੜੇ। ਹੁਣ ਤੁਸੀਂ ਦੇਖਿਆ ਹੋਣਾ ਆਹ ਜਗ੍ਹਾ ਤੇ ਨੌ ਸੌ ਤਰੇਹਠ ਦੇ ਜਿੱਥੇ ਪੀਟੀਓ ਪਾਵਰ ਲਿਖੀ ਹੁੰਦੀ ਆ, ਇੱਥੇ ਤੁਹਾਡਾ ਲਿਖਿਆ ਹੁੰਦਾਗਾ ਅਠੱਤੀ ਪੁਆਇੰਟ ਪੰਜ। ਹੁਣ ਆਪਾਂ ਆ ਇੱਥੇ ਲਿਖ ਲਈ ਅਠੱਤੀ ਪੁਆਇੰਟ ਪੰਜ, ਠੀਕ ਆ। ਉਹਦੀ ਲਿਖੀ ਹੁੰਦੀ ਹੈ Sfc, ਆਹ ਜਗ੍ਹਾ ਤੇ Sfc ਲਿਖੀ ਹੁੰਦੀ ਹੈ ਨੌ ਸੌ ਤਰੇਹਠ ਟਰੈਕਟਰ ਦੀ ਦੋ ਸੌ ਸੱਤਰ। ਇਹਨੂੰ ਭੁੱਲ ਜਾਓ, ਆਹ ਤਾਂ ਆਪਣਾ ਹੋਰ ਚੀਜ਼ ਆ, ਆਪਣੀ ਦੋ ਸੌ ਸੱਤਰ Sfc ਲਿਖੀ ਹੁੰਦੀ ਆ। ਇਹ ਜਿਹੜੀ Sfc ਜਾਂ ਆਪਣੀ ਪੀਟੀਓ ਪਾਵਰ ਲਿਖੀ ਹੁੰਦੀ ਆ, ਇਹ ਰੇਟਡ ਆਰਪੀਐਮ ਤੇ ਲਿਖੀ ਹੁੰਦੀ ਆ ਕਿਸੇ ਵੀ ਇੰਜਨ ਦੀ ਜਾਂ ਕਿਸੇ ਵੀ ਟਰੈਕਟਰ ਦੀ ਜਿਹੜਾ ਨੌ ਸੌ ਤਰੇਹਠ ਹੋਵੇ, ਕੋਈ ਮਰਜ਼ੀ ਮਾਡਲ ਹੋਵੇ ਟਰੈਕਟਰ ਨੌ ਸੌ ਤਰੇਹਠ, ਜਿਹਦੇ ਵਿੱਚ ਇਹ ਚੀਜ਼ ਲਿਖੀ ਹੋਊਗੀ, ਇਹ ਆਪਣੇ ਰੇਟਡ ਆਰਪੀਐਮ ਤੇ ਹੀ ਲਿਖੀ ਜਾਂਦੀ ਆ। ਹੁਣ ਸਪੋਜ਼ ਕਰੋ ਜਿਵੇਂ ਇਸ ਨੌ ਸੌ ਤਰੇਹਠ ਦਾ ਰੇਟਡ ਆਰਪੀਐਮ ਕੰਪਨੀ ਵੱਲੋਂ ਦੋ ਹਜ਼ਾਰ ਆ, ਠੀਕ ਹੈ। ਹੁਣ ਦੋ ਹਜ਼ਾਰ ਦੇ ਮੁਤਾਬਕ ਆਪਾਂ ਕੱਢਦੇ ਆ। ਪਹਿਲਾਂ ਤਾਂ ਆਪਾਂ ਨੂੰ ਵੀ ਇੱਕ ਆਰਪੀਐਮ ਦੇ ਵਿੱਚ ਕਿੰਨੀ ਪਾਵਰ ਟਰੈਕਟਰ ਪੈਦਾ ਕਰਦਾ, ਉਹ ਪਹਿਲਾਂ ਕੱਢਣਾ ਪਊਗਾ ਆਪਾਂ ਨੂੰ, ਠੀਕ ਹੈ। ਹੁਣ ਮੰਨ ਲਓ ਆਪਣੇ ਪਾਵਰ ਇਹਦੀ ਟਰੈਕਟਰ ਦੀ ਸੱਠ ਐਚਪੀ ਆ, ਸਪੋਜ਼ ਕਰੋ ਨੌ ਸੌ ਤਰੇਹਠ ਨੂੰ ਆਪਾਂ ਸੱਠ ਐਚਪੀ ਮੰਨਦੇ ਆ, ਮੰਨ ਲਓ, ਠੀਕ ਆ, ਹੋ ਸਕਦਾ ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ, ਕੰਪਨੀ ਦੇ ਥਿਉਰੀ ਦੇ ਪਤਾ। ਮੰਨਦਾ ਮੈਂ ਸੱਠ ਐਚਪੀ ਟਰੈਕਟਰ ਕਰਤਾ ਮੈਂ ਇਹਨੂੰ, ਸੱਠ ਐਚਪੀ ਹੈ ਟਰੈਕਟਰ। ਹੁਣ ਪਹਿਲਾਂ ਆਪਾਂ ਨੂੰ ਇਹ ਪਤਾ ਕਰਨਾ ਚਾਹੀ ਹੋਊਗਾ ਵੀ ਆਪਣਾ ਇੱਕ ਆਰਪੀਐਮ ਦੇ ਵਿੱਚ ਟਰੈਕਟਰ ਕਿੰਨੀ ਪਾਵਰ ਕੱਢੂਗਾ। ਇਹ ਕਿਵੇਂ ਨਿਕਲੂਗੀ? ਇਹ ਨਿਕਲੂਗੀ ਆਪਣਾ ਸੱਠ ਵੰਡ ਜਿੰਨੇ ਚੱਕਰ ਆ ਟਰੈਕਟਰ ਦੇ ਰੇਟਡ ਆਰਪੀਐਮ ਦੋ ਹਜ਼ਾਰ, ਕਿਉਂਕਿ ਜਿਵੇਂ ਜਿਵੇਂ ਆਪਾਂ ਟਰੈਕਟਰ ਦੇ ਆਰਪੀਐਮ ਵਧਾਈ ਜਾਵਾਂਗੇ ਉਵੇਂ ਉਵੇਂ ਟਰੈਕਟਰ ਦੀ ਪਾਵਰ ਵੱਧਦੀ ਹੈਗੀ। ਹੁਣ ਸੱਠ ਆ, ਸੱਠ ਨੂੰ ਵੰਡ ਕਰਤਾ ਦੋ ਹਜ਼ਾਰ ਤੇ ਇਹ ਨਿਕਲਿਆ ਆਪਣਾ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਾਵਰ ਨਿਕਲੀ ਆ। ਕਹਿਣ ਦਾ ਮਤਲਬ ਜਿਹੜਾ ਇੱਕ ਆਰਪੀਐਮ ਜੇ ਟਰੈਕਟਰ ਘੁੰਮਦਾ ਇੱਕ ਆਰਪੀਐਮ ਤਾਂ ਇਹ ਇੰਨੀ ਪਾਵਰ ਪੈਦਾ ਕਰਦਾ ਜ਼ੀਰੋ ਪੁਆਇੰਟ ਜ਼ੀਰੋ ਤਿੰਨ। ਹੁਣ ਗੱਲਬਾਤ ਆਪਣੀ ਇਹ ਆ ਜਾਂਦੀ ਆ ਵੀ ਆਪਾਂ ਰੇਟਡ ਆਰਪੀਐਮ ਤੇ ਤਾਂ ਚਲਾਉਣਾ ਨਹੀਂ ਹੁੰਦਾ ਕੋਈ ਵੀ ਟਰੈਕਟਰ, ਕਿਉਂਕਿ ਆਪਣੇ ਕਿਸਾਨ ਭਰਾ ਨੇ ਜਿਹੜਾ ਰੇਟਡ ਆਰਪੀਐਮ ਤੇ ਤਾਂ ਕੋਈ ਵੀ ਨਹੀਂ ਚਲਾਉਂਦਾ ਸਵਰਾਜ ਟਰੈਕਟਰ ਨੂੰ। ਸਵਰਾਜ ਟਰੈਕਟਰ ਕੋਈ ਚੌਦਾਂ ਸੌ ਤੇ ਚਲਾਉਂਦਾ, ਕੋਈ ਪੰਦਰਾਂ ਸੌ ਤੇ ਚਲਾਉਂਦਾ, ਕੋਈ ਸੋਲਾਂ ਸੌ ਤੇ ਚਲਾਉਂਦਾ ਗਾ। ਹੁਣ ਆਪਾਂ ਉਹ ਹੱਲ ਉਹ ਪਤਾ ਕਰਾਂਗੇ ਆਪਾਂ ਉੱਥੇ ਕਿੰਨਾ ਡੀਜ਼ਲ ਖਾਊਗਾ। ਹੁਣ ਜੇ ਮੰਨ ਲਓ ਆਪਾਂ ਆਪਣਾ ਇਹ ਦੋ ਹਜ਼ਾਰ ਰੇਟਡ ਆਰਪੀਐਮ ਤੇ ਲਾ ਲਈਏ, ਕਿੰਨਾ ਡੀਜ਼ਲ ਖਾਊਗਾ, ਆ ਤੁਹਾਨੂੰ ਦਿਖਾਉਣਾ ਮੈਂ। ਦੋ ਹਜ਼ਾਰ ਰੇਟਡ ਆਰਪੀਐਮ ਤੇ ਆਪਾਂ ਦੇਖ ਲਈਏ ਕਿੰਨਾ ਤੇਲ ਖਾਊਗਾ ਆਪਣਾ ਟਰੈਕਟਰ, ਠੀਕ ਆ ਜੀ। ਇਹ ਤੁਹਾਨੂੰ ਦੱਸ ਦਿੰਦਾ ਮੈਂ ਵੀ ਹੁਣ ਮੰਨ ਲਓ ਆਪਣੇ ਰੇਟਡ ਆਰਪੀਐਮ ਹੈਗੇ ਆ ਜੀ ਆਪਣੇ ਦੋ ਹਜ਼ਾਰ, ਇਹਦੇ ਦੋ ਹਜ਼ਾਰ ਤੇ ਦੱਸਦਾ ਤੁਹਾਨੂੰ ਕਿੰਨਾ ਖਾਊਗਾ ਤੇਲ। ਹੁਣ ਆਪਾਂ ਕਿਲੋਵਾਟ ਆ ਜਿਹੜੀ ਪਾਵਰ ਨੂੰ, ਇਹਨੂੰ ਕਰਨਾ ਆਪਾਂ ਅਠੱਤੀ ਪੁਆਇੰਟ ਪੰਜ, ਇਹਨੂੰ ਗੁਣਾ ਕਰਨਾ ਆਪਾਂ ਜਿੰਨੀ ਆਪਣੀ ਕੰਪਨੀ ਵੱਲੋਂ Sfc ਦਿੱਤੀ ਆ, ਦੋ ਸੌ ਸੱਤਰ। ਇਹ ਆ ਗਿਆ ਦਸ ਹਜ਼ਾਰ ਤਿੰਨ ਸੌ ਪਚਾਨਵੇਂ, ਠੀਕ ਹੈ। ਇਹਨੂੰ ਜਦੋਂ ਇਹ ਦਸ ਹਜ਼ਾਰ ਤਿੰਨ ਸੌ ਪਚਾਨਵੇਂ ਗ੍ਰਾਮ ਹੋ ਗਿਆ, ਠੀਕ ਆ। ਇਹਨੂੰ ਜੇ ਆਪਾਂ ਲੀਟਰਾਂ 'ਚ ਮਾਪਣਾ ਹੋਵੇ ਤਾਂ ਇਹਨੂੰ ਦਸ ਹਜ਼ਾਰ ਨਾਲ, ਸੌਰੀ, ਹਜ਼ਾਰ ਨਾਲ ਆਪਾਂ ਨੂੰ ਵੰਡ ਕਰਨੀ ਪਊਗੀ, ਡਿਵਾਈਡ ਕਰਨਾ ਪਊਗਾ ਹਜ਼ਾਰ ਨਾਲ, ਕਿਉਂਕਿ ਇੱਕ ਲੀਟਰ ਦੇ ਵਿੱਚ ਹਜ਼ਾਰ ਮਿਲੀ ਲੀਟਰ ਹੁੰਦੇ ਆ, ਠੀਕ ਆ ਜੀ। ਕਹਿਣ ਦਾ ਮਤਲਬ ਦਸ ਹਜ਼ਾਰ ਤਿੰਨ ਸੌ ਪਚਾਨਵੇਂ ਨੂੰ ਜਦੋਂ ਆਪਾਂ ਡਿਵਾਈਡ ਕਰਾਂਗੇ ਆਪਣਾ ਹਜ਼ਾਰ ਨਾਲ, ਇਹ ਦਸ ਲੀਟਰ ਤੇ ਕੁਝ ਤਿੰਨ ਤਿੰਨ ਸੌ ਗ੍ਰਾਮ, ਸਾਢੇ ਤਿੰਨ ਸੌ ਗ੍ਰਾਮ, ਚਾਰ ਸੌ ਗ੍ਰਾਮ ਦੇ ਕਰੀਬ ਆ ਜਾਊਗਾ। ਕਹਿਣ ਦਾ ਮਤਲਬ ਇਹ ਜਿਹੜਾ ਨੌ ਸੌ ਟਰੈਕਟਰ ਨੂੰ ਜੇ ਆਪਾਂ ਦੋ ਹਜ਼ਾਰ ਆਰਪੀਐਮ ਤੇ ਚਲਾਵਾਂਗੇ, ਰੇਟਡ ਆਰਪੀਐਮ ਤੇ ਚਲਾਵਾਂਗੇ, ਜੇ ਪੀਟੀਓ ਤੋਂ ਪਾਵਰ ਆਪਣੀ ਅਠੱਤੀ ਪੁਆਇੰਟ ਪੰਜ ਕਿਲੋਵਾਟ ਲਵਾਂਗੇ, ਇਹ ਐਚਪੀ 'ਚ ਨਹੀਂ, ਐਚਪੀ 'ਚ ਤਾਂ ਜ਼ਿਆਦਾ ਬਣੂਗੀ, ਇਹ ਕਿਲੋਵਾਟ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ, ਕਿਉਂਕਿ ਕਿਲੋਵਾਟ ਤੋਂ ਐਚਪੀ ਤੇ ਐਚਪੀ ਤੋਂ ਕਿਲੋਵਾਟ ਕੱਢਣ ਦਾ ਫਾਰਮੂਲਾ ਤੁਹਾਡੇ ਲਈ ਮੈਂ ਹੋਰ ਵੀਡੀਓ 'ਚ ਲੈ ਕੇ ਆਉਂਗਾ ਤੁਹਾਡੇ ਲਈ। ਇਸ ਵੀਡੀਓ 'ਚ ਸਿਰਫ ਤੁਹਾਨੂੰ ਅੱਜ ਮੈਂ Sfc ਬਾਰੇ ਦੱਸ ਰਿਹਾ, ਸਪੈਸੀਫਿਕ ਫਿਊਲ ਕੰਜ਼ੰਪਸ਼ਨ ਬਾਰੇ, ਠੀਕ ਆ ਜੀ। ਤਾਂ ਇਹ ਆਪਣਾ ਟਰੈਕਟਰ ਦਸ ਤੋਂ ਸਾਢੇ ਦਸ ਲੀਟਰ ਵਾਂਗੂ ਕਰੀਬ ਤੇਲ ਖਾਊਗਾ ਇੱਕ ਘੰਟਾ ਚੱਲ ਕੇ। ਇਹ ਵੀਡੀਓ ਤਾਂ ਬਣਾਈ ਹੈ ਸੱਜਣੋ, ਕਿਉਂਕਿ ਆਪਣੇ ਕਈ ਭਰਾ ਨਵੇਂ ਟਰੈਕਟਰਾਂ ਦੇ ਪੰਪ ਖਲਵਾ ਦਿੰਦੇ ਆ, ਯਾਰ ਆਪਣਾ ਟਰੈਕਟਰ ਤਾਂ ਤੇਲ ਵੱਧ ਖਾਂਦਾ ਜਾਂ ਕੋਈ ਪ੍ਰੋਬਲਮ ਆ ਇਹਦੇ ਵਿੱਚ ਜਾਂ ਦਬਦਾ ਗਾ। ਕਹਿਣ ਦਾ ਮਤਲਬ ਸੱਜਣੋ, ਜਿਹੜੇ ਨਵੇਂ ਟਰੈਕਟਰ ਦੀ ਜਿਹੜੇ ਕੰਪਨੀ ਪਹਿਲਾਂ ਹੀ ਆਲਰੇਡੀ ਤੁਹਾਡੇ ਛਿਆਸੀ ਵਾਲੀ ਪਲੇਟ ਦੇ ਉੱਪਰ ਲਿਖ ਕੇ ਦਿੰਦੀ ਆ ਵੀ ਸਾਡਾ ਟਰੈਕਟਰ ਇੰਨਾ ਡੀਜ਼ਲ ਭਾਈ ਖਾਊਗਾ, ਜਿਹਨੂੰ ਕਿ ਆਪਾਂ Sfc ਕਹਿ ਦਿੰਦੇ ਆ, ਸਪੈਸੀਫਿਕ ਫਿਊਲ ਕੰਜ਼ੰਪਸ਼ਨ, ਠੀਕ ਆ ਜੀ। ਕਿਉਂਕਿ ਸੱਜਣੋ ਪਹਿਲਾਂ ਕੀ ਹੁੰਦਾ ਸੀਗਾ, ਆਪਣੇ ਕਸਟਮਰ ਵੀਰ ਜਾਂ ਮਕੈਨਿਕ ਵੀਰਾਂ ਨੂੰ ਇਹਨਾਂ ਚੀਜ਼ਾਂ ਬਾਰੇ ਬਹੁਤ ਘੱਟ ਨੌਲੇਜ ਹੁੰਦੀ ਸੀ, ਪਰ ਲੇਕਿਨ ਅੱਜ ਕੱਲ੍ਹ ਪਤਾ ਕੀ ਹੋ ਗਿਆ ਸੱਜਣੋ, ਮਕੈਨੀਕਲ ਜ਼ਮਾਨਾ ਦੇ ਵਿੱਚ ਲਿਖਤੀ ਰੂਪ ਪੜ੍ਹਾਈ ਦਾ ਜ਼ਮਾਨਾ ਆ ਗਿਆ, ਪੜ੍ਹਨ ਦੇ ਨਾਲ ਨਾਲ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾਗਾ, ਜਿਹਦੇ ਕਾਰਨ ਕਰਕੇ ਤੁਹਾਡੇ ਨਾਲ ਅਸੀਂ ਭਕਾਈ ਕਰੀ ਜਾਂਦੇ ਹਾਂ ਸੱਜਣੋ। ਸਾਡਾ ਕਿਸੇ ਕੰਪਨੀ ਨਾਲ ਕੋਈ ਕੰਪੈਰੀਜ਼ਨ ਨਹੀਂਗਾ, ਨਾ ਸਾਡਾ ਕਿਸੇ ਨਾਲ ਵੈਰ, ਆਪਾਂ ਤਾਂ ਛੋਟੇ ਲੈਵਲ ਦੇ ਆਦਮੀ ਆ ਤੇ ਛੋਟੇ ਲੈਵਲ ਤੇ ਤੁਹਾਨੂੰ ਹੋ ਕੇ ਆਪਾਂ ਤੁਹਾਨੂੰ ਕੁਝ ਨਾ ਕੁਝ ਸਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹੁੰਦਾ, ਜਿਹੜੀ ਸਾਡੀ ਵੀਡੀਓ ਆ ਆਪਣੇ ਸਟੂਡੈਂਟ ਵੀਰਾਂ ਨੂੰ ਵੀ ਦਿਖਾਈ ਜਾਂਦੇ ਆ, ਬਾਕੀ ਜਿਹੜੇ ਮਕੈਨਿਕ ਵੀਰ, ਕਸਟਮਰ ਵੀਰ ਆਪਾਂ ਨੂੰ ਪਿਆਰ ਕਰਦੇ ਆ, ਉਹ ਵੀ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਦੇਖਦੇ ਆ। ਅੱਜ ਤੁਹਾਨੂੰ ਸਮਝ ਆ ਗਿਆ ਹੋਊਗਾ Sfc ਕਿਉਂ ਲਿਖੀ ਹੁੰਦੀ ਹੈ, ਕੀ ਹੁੰਦਾਗਾ। ਹੁਣ ਗੱਲ ਕਰਦੇ ਹਾਂ ਆਪਾਂ, ਕਿਸੇ ਵੀ ਕਿਸਾਨ ਭਰਾ ਨੇ ਆਪਣਾ ਟਰੈਕਟਰ ਦੋ ਹਜ਼ਾਰ ਰੇਟਡ ਆਰਪੀਐਮ ਤੇ ਚਲਾਉਣਾ ਨਹੀਂ ਹੁੰਦਾਗਾ, ਉਹ ਚੱਲਦਾ ਸਿਰਫ ਆਪਣਾ ਸੋਲਾਂ ਸਤਾਰਾਂ ਸੌ ਚੱਕਰ ਤੇ ਉੱਥੇ ਦੇਖੀਏ ਵੀ ਆਪਾਂ ਕਿੰਨੀ ਪਾਵਰ ਨਿਕਲਦੀ ਹੈ ਟਰੈਕਟਰ ਦੀ। ਹੁਣ ਮੰਨ ਲਓ ਐਚਪੀ 'ਚ ਕਨਵਰਟ ਕਰਦੇ ਹਾਂ ਆਪਾਂ ਨੂੰ। ਹੁਣ ਮੰਨ ਲਓ ਆਪਾਂ ਜਿਵੇਂ ਟਾਇਰਾਂ ਵਾਲੀ ਪਾਵਰ ਨੂੰ ਕਰਦੇ ਹਾਂ ਕਨਵਰਟ, ਹੁਣ ਆਪਾਂ ਪੀਟੀਓ ਪਾਵਰ ਨੂੰ ਛੱਡ ਦਿਓ, ਇਹਦਾ ਕਿਲੋਵਾਟ ਦੇ ਵਿੱਚ ਆ ਗਈ। ਠੀਕ ਹੈ ਜੀ, ਕਿਲੋਵਾਟ ਦੇ ਵਿੱਚ ਆ ਗਈ। ਹੁਣ ਕਰਦੇ ਹਾਂ ਗੱਲ, ਆਇਓ ਆਜੋ। ਹੁਣ ਮੰਨ ਲਓ ਆਪਣਾ ਆ ਦਿਖਾਓ, ਜੇ ਮੰਨ ਲਓ ਨੌ ਸੌ ਤਰੇਹਠ ਆਪਣਾ ਸੱਠ ਐਚਪੀ ਦਾ ਟਰੈਕਟਰ ਆ, ਠੀਕ ਹੈ ਜੀ, ਉਹ ਤੁਹਾਨੂੰ ਦੱਸਦਾ ਵੀ ਇੱਕ ਇੱਕ ਆਰਪੀਐਮ ਦਾ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਾਵਰ ਪੈਦਾ ਕਰਦਾਗਾ। ਹੁਣ ਜੇ ਮੰਨ ਲਓ ਆਪਾਂ ਇਹਨੂੰ ਸੋਲਾਂ ਸੌ ਤੇ ਚਲਾਵਾਂਗੇ ਟਰੈਕਟਰ ਨੂੰ ਤਾਂ ਕਿੰਨੀ ਪਾਵਰ ਬਣ ਗਈ ਆਪਣੀ? ਜ਼ੀਰੋ ਪੁਆਇੰਟ ਜ਼ੀਰੋ ਤਿੰਨ ਨੂੰ ਆਪਾਂ ਜਦੋਂ ਗੁਣਾ ਕਰਾਂਗੇ ਸੋਲਾਂ ਸੌ ਆਰਪੀਐਮ ਨਾਲ, ਇਹ ਆਪਣਾ ਅੜਤਾਲੀ ਐਚਪੀ ਨਿਕਲ ਕੇ ਆ ਗਿਆ ਸਾਹਮਣੇ। ਕਹਿਣ ਦਾ ਮਤਲਬ ਜੇ ਤੁਸੀਂ ਸੱਠ ਐਚਪੀ ਆਪਣੇ ਨੌ ਸੌ ਤਰੇਹਠ ਟਰੈਕਟਰ ਨੂੰ ਚਲਾਉਂਦੇ ਆ ਤਾਂ ਤੁਹਾਡਾ ਅੜਤਾਲੀ ਪਾਵਰ ਟਰੈਕਟਰ ਪੂਰੀ ਕਰੂਗਾ ਆਪਣਾ ਨੌ ਸੌ ਤਰੇਹਠ ਟਰੈਕਟਰ। ਅੜਤਾਲੀ ਪਾਵਰ ਨਿਕਲਦੀ ਟਾਇਰਾਂ ਦੇ ਵਿੱਚ ਆ ਕੇ, ਕਿਉਂਕਿ ਕੋਈ ਵੀ ਟਰੈਕਟਰ ਆ ਆਪਣੀ ਪੂਰੀ ਪਾਵਰ ਨਹੀਂ ਕੱਢਦਾ ਹੁੰਦਾ ਬਾਹਰ। ਹੁਣ ਗੱਲ ਕਰਦੇ ਹਾਂ ਅੜਤਾਲੀ ਪਾਵਰ ਤੇ ਸੋਲਾਂ ਸੌ ਚੱਕਰਾਂ ਤੇ ਕਿੰਨਾ ਡੀਜ਼ਲ ਖਾਊਗਾ। ਪਹਿਲਾਂ ਤਾਂ ਆਪਣਾ ਅਸੀਂ ਦਸ ਤੋਂ ਸਾਢੇ ਦਸ ਲੀਟਰ ਦੇ ਕਰੀਬ ਆਇਆ ਸੀਗਾ। ਹੁਣ ਗੱਲ ਕਰਦੇ ਹਾਂ ਅੜਤਾਲੀ ਪਾਵਰ ਤੇ, ਇਹ ਆਪਣਾ ਅੜਤਾਲੀ ਪਾਵਰ ਐਚਪੀ ਦੇ ਵਿੱਚ ਕਨਵਰਟ ਹੋ ਗਿਆ। ਠੀਕ ਹੈ ਜੀ, ਇਹ ਐਚਪੀ ਆ ਗਈ ਅੜਤਾਲੀ ਐਚਪੀ। ਹੁਣ ਆਪਣਾ ਜਿਹੜਾ S F C S F C ਸੀਗਾ, ਇਹ ਸੀਗਾ ਕਿਲੋਵਾਟ ਦੇ ਵਿੱਚ। ਜੇ ਕਿਲੋਵਾਟ ਤੋਂ ਆਪਾਂ ਇਹਨੂੰ ਐਚਪੀ ਚ ਕਨਵਰਟ ਕਰੇ ਗਏ ਤਾਂ ਇਹ ਦੋ ਸੌ ਇੱਕ ਗ੍ਰਾਮ ਆ ਜਾਂਦਾ। ਇਹ ਤੁਹਾਨੂੰ ਮੈਂ ਕੱਲ ਨੂੰ ਦਿਖਾਊਂਗਾ, ਵੀਡੀਓ ਕੱਲ ਨੂੰ ਬਣਾਉਂਗਾ ਵੀ ਆਪਾਂ ਕਿਲੋਵਾਟ ਤੋਂ ਐਚਪੀ ਕਿਵੇਂ ਕਰਦੇ ਆ ਤੇ ਐਚਪੀ ਤੋਂ ਕਿਲੋਵਾਟ ਕਿਵੇਂ ਕੱਢਦੇ ਆ। ਠੀਕ ਹੈ, ਤੁਹਾਨੂੰ ਕੱਲ ਨੂੰ ਦੱਸੂੰਗਾ। ਹੁਣ Sfc ਇੱਥੇ ਸੀਗੀ ਆਪਾਂ ਜੀ ਕਿਲੋਗ੍ਰਾਮ ਆ ਵੀ ਲਿਖਿਆ ਹੁੰਦਾ ਕੇਜੀ, Sfc ਆਪਣੇ ਜੀ ਕੇ ਐਚ ਕਿਲੋਵਾਟ ਚ ਆਏ। ਹੁਣ ਇੱਥੇ ਕਰਨਾ Sfc G H P H, ਮਤਲਬ ਇੱਕ ਘੰਟੇ ਦੇ ਵਿੱਚ ਇੱਕ ਐਚਪੀ ਲਈ ਕਿੰਨਾ ਆਪਣਾ ਡੀਜ਼ਲ ਲੱਗੂਗਾ, ਉਹ ਲੱਗੂਗਾ ਦੋ ਸੌ ਇੱਕ ਗ੍ਰਾਮ। ਜਦੋਂ ਦੋ ਸੌ ਇੱਕ ਗ੍ਰਾਮ ਮਤਲਬ ਅੜਤਾਲੀ ਨੂੰ ਆਪਾਂ ਗੁਣਾ ਕਰਾਂਗੇ ਦੋ ਸੌ ਇੱਕ ਦੇ ਨਾਲ, ਇਹ ਕਿੰਨਾ ਆ ਜਾਊਗਾ ਆਪਣਾ? ਲਓ ਜੀ, ਹੁਣ ਮੰਨ ਲਓ ਆਪਣਾ ਅੜਤਾਲੀ ਪਾਵਰ ਆ, ਠੀਕ ਹੈ, ਸੋਲਾਂ ਸੌ ਚੱਕਰ ਤੇ ਟਰੈਕਟਰ ਨੂੰ ਚਲਾਉਣਾ ਆਪਾਂ, ਗੁਣਾ ਇਹ ਆ ਗਿਆ ਦੋ ਸੌ ਪੁਆਇੰਟ ਇੱਕ, ਨੌ ਪੁਆਇੰਟ ਛੇ ਸੌ ਅੜਤਾਲੀ, ਛਿਆਨਵੇਂ ਸੌ ਅੜਤਾਲੀ। ਕਹਿਣ ਦਾ ਮਤਲਬ ਨੌ ਲੀਟਰ ਛੇ ਸੌ ਗ੍ਰਾਮ ਅੜਤਾਲੀ ਪੁਆਇੰਟ ਕੁਝ ਡੀਜ਼ਲ ਆਪਣਾ ਖਪਤ ਕਰੂਗਾ ਟਰੈਕਟਰ, ਜੇ ਆਪਾਂ ਟਰੈਕਟਰ ਤੋਂ ਸੋਲਾਂ ਸੌ ਚੱਕਰਾਂ ਤੇ ਕੰਮ ਲਾਵਾਂਗੇ ਕਲਟੀਵੇਟਰ ਤੇ। ਠੀਕ ਹੈ ਜੀ, ਇਹ ਨੌ ਸੌ ਤਰੇਹਠ ਦੀ ਗੱਲ ਕਰ ਦਿਆਂਗਾ, ਕਿਉਂਕਿ ਆਪਣਾ ਸੱਜਣੋ ਫਰਜ਼ ਬਣਦਾ ਤੁਹਾਨੂੰ ਕੁਝ ਨਾ ਕੁਝ ਸਿਖਾਉਣ ਦੀ ਕੋਸ਼ਿਸ਼ ਕਰੀਏ, ਕੋਈ ਨਾ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਤਾਂ ਜੋ ਤੁਹਾਡੇ ਕੁਝ ਨਾ ਕੁਝ ਸੱਜਣੋ ਪੱਲੇ ਪੈ ਸਕੇ। ਕਿਉਂਕਿ ਸਾਡਾ ਜਿਹੜਾ ਫਰਜ਼ ਹੁੰਦਾ ਸੱਜਣੋ ਤੁਹਾਨੂੰ ਕੋਈ ਨਾ ਕੁਝ ਸਿਖਾਉਣਾ ਹੁੰਦਾਗਾ। ਹੁਣ ਮੈਂ ਇੱਕ ਐਗਜ਼ਾਮਪਲ ਲਈ ਆਪਣੀ ਹਾਲੈਂਡ ਟਰੈਕਟਰ ਦੀ ਵੀ ਲਈ ਵੀ ਆਵੇ, ਆ ਤੁਹਾਨੂੰ ਦਿਖਾਉਣਾ ਸੁਪਰ ਦੀ। ਹੁਣ ਆਪਾਂ ਜਿਹੜਾ ਸੁਪਰ ਟਰੈਕਟਰ ਹੁੰਦਾਗਾ, Holland tractor, four wheel drive ਦੀ ਗੱਲ ਕਰਦਾ ਮੈਂ, ਛੱਤੀ ਤੀਹ ਦੀ ਪੰਜਾਹ ਐਚ ਪੀ ਦੇ ਟਰੈਕਟਰ ਦੀ ਗੱਲ ਕਰਦਾ। ਹੁਣ ਉਹਦੀ ਜਿਹੜੀ ਕੰਪਨੀ ਵੱਲੋਂ ਪੰਜਾਹ ਐਚ ਪੀ ਦੀ ਕੰਪਨੀ ਵੱਲੋਂ S F C ਦਿੱਤੀ ਵੀ ਆ ਇੱਕ ਸੌ ਬਿਆਸੀ ਪੁਆਇੰਟ ਚਾਰ ਦੇ ਕਰੀਬ ਆਪਣੀ ਨਿਊ ਹਾਲੈਂਡ ਫੋਰ ਵੀਲ ਸੁਪਰ ਦੀ। ਇਹ ਸੁਪਰ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ, ਉਹਦੀ S F C ਹੈਗੀ ਹੈ ਇੱਕ ਸੌ ਬਿਆਸੀ ਪੁਆਇੰਟ ਚਾਰ, ਠੀਕ ਹੈ। ਹੁਣ ਗੱਲ ਕਰਦੇ ਹਾਂ ਆਪਾਂ ਫੇਰ ਉਸੇ ਆਪਣੇ ਮਕਸਦ ਦੇ ਉੱਤੇ। ਇਹਦੀ ਗੱਲਬਾਤ ਐਚ ਪੀ 'ਚ ਹੋਊਗੀ, ਉਹਦੀ ਕਿਲੋਵਾਟ 'ਚ ਹੁੰਦੀ ਸਵਰਾਜ ਦੀ, ਇਹਦੀ ਕੰਪਨੀ ਐਚ ਪੀ 'ਚ ਕਨਵਰਟ ਕਰਕੇ ਦਿੰਦੀ ਹੈ। ਹੁਣ ਆਪਣੀ ਇਹਦੀ S F C ਹੈਗੀ ਆ, ਉਹ ਲਿਖਿਆ ਪਿਆ ਮੇਰੇ ਕੋਲ ਇੱਕ ਸੌ ਬਿਆਸੀ ਪੁਆਇੰਟ ਚਾਰ, ਰੇਟਡ ਆਰ ਪੀ ਐਮ ਕੰਪਨੀ ਵੱਲੋਂ ਬਾਈ ਸੌ ਆਉਂਦਾ ਇਹਦਾ। ਸਭ ਤੋਂ ਪਹਿਲਾਂ ਆਪਾਂ ਪਤਾ ਕਰਨਾ ਪਊਗਾ ਇੱਕ ਆਰ ਪੀ ਐਮ ਦੇ ਵਿੱਚ ਆਪਣਾ ਟਰੈਕਟਰ ਕਿੰਨੀ ਪਾਵਰ ਪ੍ਰੋਡਿਊਸ ਕਰਦਾ, ਕਿੰਨੀ ਆਪਣੀ ਪਾਵਰ ਪੈਦਾ ਕਰਦਾ। ਇਹ ਕਿਵੇਂ ਪਤਾ ਲੱਗੂ? ਆਪਣੀ ਪੰਜਾਹ ਐਚ ਪੀ ਹੋ ਗਿਆ, ਠੀਕ ਹੈ ਜੀ। ਇਹਨੂੰ ਵੰਡ ਕਰਨੀ ਆਪਾਂ ਰੇਟਡ ਆਰ ਪੀ ਐਮ ਦੇ ਨਾਲ। ਜਿਵੇਂ ਰੇਟਡ ਆਰ ਪੀ ਐਮ ਆਪਣਾ ਹੈਗਾ ਗਾ ਬਾਈ ਸੌ, ਇਹ ਆਪਣਾ ਆ ਜਾਂਦਾ ਕਰਕੇ ਡਿਵਾਈਡ ਕਰਕੇ ਇਹਨੂੰ ਜ਼ੀਰੋ ਪੁਆਇੰਟ ਜ਼ੀਰੋ ਦੋ ਸੌ ਸਤਾਈ ਆ ਜਾਂਦਾ, ਠੀਕ ਆ ਜੀ। ਹੁਣ ਟਰੈਕਟਰ ਨੇ ਆਪਣਾ ਬਾਈ ਸੌ ਦਾ ਚੱਲਣਾ ਨਹੀਂਗਾ, ਹੁਣ ਚੱਲਣਾ ਸੋਲਾਂ ਸੌ ਤੇ, ਇਹਨੂੰ ਗੁਣਾ ਕਰਨੀ ਆਪਾਂ ਸੋਲਾਂ ਸੌ ਤੇ, ਇਹ ਨਿਕਲਦਾ ਕੇ ਆ ਜਾਂਦੀ ਹੈ ਪਾਵਰ ਆਪਣੀ ਛੱਤੀ ਪੁਆਇੰਟ ਬੱਤੀ ਐਚ ਪੀ, ਠੀਕ ਆ ਜੀ। ਹੁਣ ਆਪਾਂ ਆਪਣਾ S F C ਹੈਗਾ ਗਾ ਇੱਕ ਸੌ ਬਿਆਸੀ ਪੁਆਇੰਟ ਚਾਰ, ਠੀਕ ਹੈ। ਹੁਣ ਇਹਨੂੰ ਆਪਾਂ ਗੁਣਾ ਕਰਾਂਗੇ ਛੱਤੀ ਪੁਆਇੰਟ ਬੱਤੀ ਨੂੰ ਇੱਕ ਸੌ ਬਿਆਸੀ ਪੁਆਇੰਟ ਚਾਰ ਨਾਲ, ਇਹ ਨਿਕਲ ਕੇ ਆਉਂਦਾ ਆਪਣੇ ਕੋਲੇ ਛਿਆਹਠ ਸੌ ਚੌਵੀ, ਛਿਆਹਠ ਸੌ ਚੌਵੀ ਨਿਕਲ ਕੇ ਆਪਣੇ ਮੂਹਰੇ ਆਉਂਦਾ ਗਾ, ਠੀਕ ਹੈ ਜੀ। ਕਹਿਣ ਦਾ ਮਤਲਬ ਤੁਹਾਡਾ ਟਰੈਕਟਰ ਆ ਜਿਹੜਾ ਡੀਜ਼ਲ ਖਾਊਗਾ ਛੇ ਪੁਆਇੰਟ ਛੇ ਦੋ ਲੀਟਰ। ਕਹਿਣ ਦਾ ਮਤਲਬ ਸਾਢੇ ਛੇ ਤੋਂ ਕੁਝ ਸੌ ਕੁ ਗ੍ਰਾਮ ਉੱਤੇ ਡੀਜ਼ਲ ਖਾਊਗਾ ਟਰੈਕਟਰ, ਜੇ ਆਪਣਾ ਇੱਕ ਘੰਟਾ ਟਰੈਕਟਰ ਚੱਲੂਗਾ ਆਪਣੇ ਸੋਲਾਂ ਸੌ ਚੱਕਰਾਂ ਦੇ ਉੱਪਰ। ਚਲੋ ਸੱਜਣੋ, ਬਾਕੀ ਤੁਹਾਨੂੰ ਅਗਲੀ ਵੀਡੀਓ ਲੈ ਕੇ ਆਉਂਗਾ ਤੁਹਾਡੇ ਨਾਲ ਮੈਂ ਆਪਣੇ ਜਿਵੇਂ ਐਸ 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 ਜਿਹੜੀ S F C ਹੁੰਦੀ ਆ, ਉਹਨੂੰ ਕਿਲੋਵਾਟ ਤੋਂ ਆਪਾਂ ਐਚ ਪੀ 'ਚ ਕਿਵੇਂ ਕਨਵਰਟ ਕਰਨਾ, ਐਚ ਪੀ ਤੋਂ ਕਿਲੋਵਾਟ 'ਚ ਕਿਵੇਂ ਕਨਵਰਟ ਕਰਨਾ ਤੇ ਕਿਲੋਵਾਟ ਤੋਂ ਐਚ ਪੀ 'ਚ ਕਿਵੇਂ ਕਿਵੇਂ ਕਨਵਰਟ ਕਰਨਾ, ਚਾਹੇ ਆਪਣੀ ਟਰੈਕਟਰ ਦੀ ਇੰਜਨ ਦੀ ਐਚ ਪੀ ਹੋਵੇ, ਚਾਹੇ ਆਪਣੀ ਕਿਲੋਵਾਟ ਦੇ ਵਿੱਚ ਹੋਵੇ। ਕਿਉਂਕਿ ਸੱਜਣੋ ਜਿਹੜੀ ਮੇਰੀ ਵੀਡੀਓ ਬਣਦੀਆਂ ਹੁੰਦੀਆਂ, ਇਹਦੇ ਵਿੱਚ ਤੁਹਾਨੂੰ ਹਰ ਸਮੇਂ ਸੱਚਾਈ ਪਤਾ ਲੱਗੂਗੀ ਤੇ ਸੱਚਾਈ ਦੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਕਿਉਂਕਿ ਜਿਹੜੀ ਵੀਡੀਓ ਇਹ ਬਣਾਉਣ ਦਾ ਮਕਸਦ ਸਿਰਫ ਤੁਹਾਡੇ ਦਿਮਾਗ ਦੇ ਵਿੱਚ ਆਪਣਾ ਕੁਝ ਨਾ ਕੁਝ ਬਹਾਉਣ ਦੀ ਲੋੜ ਬਹਾਉਂਦੇ ਰਹਿੰਦੇ ਆਪਾਂ, ਸਿਖਾਉਂਦੇ ਰਹਿੰਦੇ ਹਾਂ, ਤਾਂ ਜੋ ਤੁਹਾਨੂੰ ਕੁਝ ਨਾ ਕੁਝ ਅੱਗੇ ਆ ਕੇ ਸਿੱਖਣ ਨੂੰ ਮਿਲੇ ਸੱਜਣੋ। ਤੇ ਚਲੋ ਬਾਕੀ ਤੁਹਾਨੂੰ ਤੁਹਾਡੀ ਆਪਣੀ ਵਰਕਸ਼ਾਪ ਤੇ ਜਿਹੜਾ ਕੰਮ ਆਇਆ ਤੇ ਉਹ ਦਿਖਾਉਂਦੇ ਆ, ਤੇ ਫਿਰ ਕਰਾਂਗੇ ਉਸ ਤੋਂ ਬਾਅਦ ਆਪਾਂ ਵੀਡੀਓ ਦੀ ਸਮਾਪਤੀ। ਤੇ ਆਓ ਵਿਖਾਈਏ ਵਰਕ। ਤੇ ਬਾਕੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ ਤੇ ਮੇਰੇ ਭਰਾ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰਵਾਓ ਚੈਨਲ ਨੂੰ, ਤਾਂ ਜੋ ਤੁਹਾਨੂੰ ਇਦਾਂ ਦੀਆਂ ਵੀਡੀਓ ਬਣਾਉਣ ਲਈ ਆਪਣਾ ਵੱਧ ਤੋਂ ਵੱਧ ਹੌਸਲਾ ਬਣਦਾ ਰਹੇ।
ਚਲੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ S F C ਕੀ ਹੁੰਦਾ, ਸਪੈਸੀਫਿਕ ਫਿਊਲ ਕੰਜ਼ੰਪਸ਼ਨ ਕੀ ਹੁੰਦਾਗਾ। ਇਹ ਤੁਹਾਡੇ ਟਰੈਕਟਰਾਂ ਦੀ ਨੰਬਰ ਪਲੇਟ, ਚਾਸੀ ਪਲੇਟ ਦੇ ਉੱਪਰ ਆਲਰੇਡੀ ਲਿਖਿਆ ਹੀ ਹੁੰਦਾਗਾ। ਤੇ ਚਲੋ ਤੁਹਾਨੂੰ ਦਿਖਾਉਂਦੇ ਆ, ਬਾਕੀ ਤੁਹਾਨੂੰ ਸਮਝ ਆਈ ਗਈ ਹੋਣੀ ਆ। ਤੇ ਸੋ ਤੁਸੀਂ ਵਲੌਗ ਨਾਲ ਜੁੜੇ ਰਹੋ ਤੇ ਬਾਕੀ ਤੁਹਾਨੂੰ ਤੁਹਾਡੀ ਆਪਣੀ ਵਰਕਸ਼ਾਪ ਤੇ ਆਪਣਾ ਕੰਮ ਦਿਖਾਉਂਦੇ ਆ। ਬਾਕੀ ਆਪਣਾ ਅਰਜਨ ਦੇ ਵਿੱਚ ਦਿੱਕਤ ਆ ਗਈ ਸੀ ਸਮਾਨ ਦੀ, ਤੇ ਉਹ ਵੀ ਆਪਣਾ ਸਮਾਨ ਆਲਰੇਡੀ ਬਣ ਕੇ ਆਪਣਾ ਤਿਆਰ ਹੋ ਚੁੱਕਿਆਗਾ ਤੇ ਜਲਦੀ ਆਪਾਂ ਇਹਨੂੰ ਫਿੱਟ ਕਰਨਾ ਸ਼ੁਰੂ ਕਰਦੇ ਆਂ। ਤੇ ਉਧਰਲੇ ਪਾਸੇ ਆਪਣਾ ਇੱਕ ਫੋਰ ਟਰੈਕਟਰ ਖੁੱਲਿਆ ਵਾ ਸੀਗਾ, ਤੇ ਜਿਹੜਾ ਕਿ ਆਪਾਂ ਪੇਂਟ ਜੌਬ ਕਰ ਰਹੇ ਹਾਂ ਟਰੈਕਟਰ ਦੀ। ਅੱਜ ਉਹਦੇ ਵਿੱਚ ਆਪਾਂ ਫਸਟ ਕੋਟ ਲਾ ਰਹੇ ਹਾਂ ਪੇਂਟ ਦਾ, ਕਿਉਂਕਿ ਉਹਦੇ ਵਿੱਚ ਫਸਟ ਕੋਟ ਆਪਾਂ ਪੇਂਟ ਦਾ ਲਾਉਣਾਗਾ ਅੱਜ। ਤੇ ਇਧਰ ਜਿਹੜੇ ਮਗਰਲੇ ਹਿੱਸੇ ਦੀ ਸਫਾਈ ਵਗੈਰਾ ਚੱਲੀ ਜਾਂਦੀ ਆ, ਪੇਂਟ ਰਿਮੂਵ ਹੋਈ ਜਾਂਦਾ, ਤੁਸੀਂ ਚੈੱਕ ਕਰ ਸਕਦੇ ਹੋ ਸਾਰਾ। ਕਿਉਂਕਿ ਸੱਜਣੋਂ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਪੇਂਟ ਰਿਮੂਵ ਕਰਨ ਦੇ ਉੱਪਰ। ਇਧਰ ਆਪਣਾ ਫਸਟ ਕੋਟ ਲੱਗੂਗਾ ਅੱਜ ਇਹਦੇ ਉੱਪਰ, ਤੇ ਫਸਟ ਕੋਟ ਤੁਹਾਨੂੰ ਲਾ ਕੇ ਤੇ ਦਿਖਾਉਂਦੇ ਆਪਾਂ। ਇਹਨਾਂ ਦੇ ਉੱਪਰ ਫਸਟ ਕੋਟ ਲੱਗ ਚੁੱਕਿਆ ਆਪਣਾ, ਠੀਕ ਆ ਜੀ। ਤੇ ਫਸਟ ਕੋਟ ਆਪਣਾ ਲੱਗ ਗਿਆ ਇਹਨਾਂ ਦੇ ਉੱਪਰ। ਤੇ ਚਲੋ ਮਿੱਤਰੋ, ਬਾਕੀ ਮਿਲਾਂਗੇ ਤੁਹਾਡੇ ਨਾਲ ਕੱਲ ਵਾਲੇ ਵਲੌਗ ਦੇ ਵਿੱਚ। ਕੱਲ ਨੂੰ ਦਿਖਾਵਾਂਗੇ ਤੁਹਾਨੂੰ ਕਿੱਦਾਂ ਆਪਾਂ ਪੇਂਟ ਮਾਰਦੇ ਹਾਂ, ਕੀ ਗੱਲਬਾਤ ਆ, ਸਾਰਾ ਤੁਹਾਨੂੰ ਕੱਲ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਚਲੋ ਮਿੱਤਰੋ, ਬਾਕੀ ਆਪਣਾ ਫਸਟ ਕੋਟ ਲੱਗ ਰਿਹਾ ਅੱਜ, ਤੇ ਹਜੇ ਤਾਂ ਇਹਦੇ ਵਿੱਚ ਦੋ ਤਿੰਨ ਕੋਟ ਲੱਗਣੇ, ਫਿਨਿਸ਼ਿੰਗ ਕੋਟ ਵੀ ਲੱਗਣਾਗਾ, ਉਹ ਐਂਡ ਤੇ ਲੱਗੂਗਾ। ਪਹਿਲਾਂ ਸਿਰਫ ਅੱਜ ਰਫ ਕੋਟ ਲੱਗ ਰਿਹਾ ਇੱਥੇ। ਤੇ ਚਲੋ ਸੱਜਣੋ, ਬਾਕੀ ਮਿਲਾਂਗੇ ਅਗਲੇ ਵਲੌਗ ਦੇ ਵਿੱਚ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।